ਸ਼੍ਰੀ ਰਾਮਨਵਮੀ ਦੇ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ 16 ਤਰੀਕ ਨੂੰ ਰਘੁਨਾਥ ਮੰਦਰ ਧਾਰੀਵਾਲ ਤੋਂ ਬਾਅਦ ਦੁਪਹਿਰ 3 ਵਜੇ ਕੱਢੀ ਜਾਵੇਗੀ, ਜਿਸ ਦੀਆਂ ਤਿਆਰੀਆਂ ਨੂੰ ਲੈ ਕੇ ਵੱਖ-ਵੱਖ ਆਗੂਆਂ ਤੇ ਸ਼ਹਿਰ ਵਾਸੀਆਂ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ। ਇਸ ਸਾਲ ਭਵਯ ਸ਼ੋਭਾ ਯਾਤਰਾ ਦੇ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਧਾਰਮਿਕ ਤੇ ਸਮਾਜਿਕ ਸੰਗਠਨਾਂ ਨੂੰ ਵੀ ਸ਼੍ਰੀ ਰਘੁਨਾਥ ਮੰਦਰ ਦੇ ਕਮੇਟੀ ਮੈਂਬਰਾਂ ਵੱਲੋਂ ਸੱਦਾ ਪੱਤਰ ਦਿੱਤੇ ਜਾ ਰਹੇ ਹਨ, ਜਿਸ ਦੇ ਤਹਿਤ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਦੇ ਮੈਂਬਰਾਂ ਨੂੰ ਵੀ ਨਿਮੰਤਰਣ ਪੱਤਰ ਦਿੱਤਾ ਗਿਆ। ਗੱਲਬਾਤ ਦੌਰਾਨ ਰਘੁਨਾਥ ਮੰਦਰ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਇਸ ਸਾਲ ਸ਼ੋਭਾ ਯਾਤਰਾ ਅਲੌਕਿਕ ਹੋਏਗੀ।
ਜੈ ਸ਼੍ਰੀ ਰਾਮ ਜੀ। ਅਸੀਂ ਪ੍ਰਭੂ ਰਾਮ ਜੀ ਦਾ ਸ਼੍ਰੀ ਰਾਮ ਨੌਮੀ ਜਨਮ ਮਹੋਤਸਵ ਜਿਹੜਾ ਅਸੀਂ ਧਾਰੀਵਾਲ ਦੇ ਵਿੱਚ ਸਾਡੀ ਜਿਹੜੀ ਕਮੇਟੀ ਆ, ਰਾਮਨੌਮੀ ਕਮੇਟੀ ਧਾਰੀਵਾਲ ਰਘੁਨਾਥ ਮੰਦਿਰ ਦੇ ਵਿੱਚ, ਉਹ ਬੜੀ ਹਰ ਸਾਲ ਅਸੀਂ ਧੂਮ ਧਾਮ ਨਾਲ ਮਨਾਉਂਦੇ ਹਾਂ। ਤੇ ਸਾਡੇ ਕੋਲ ਸ਼੍ਰੀ ਸਨਾਤਨ ਮੰਚ ਗੁਰਦਾਸਪੁਰ ਤੋਂ ਜਾਗਰਨ ਵਾਲੇ ਆ, ਸਾਡੇ ਕੋਲ ਪਵਨ ਜੀ ਆਏ ਆ, ਉਹਨਾਂ ਦੇ ਪੂਰੀ ਟੀਮ ਆਈ ਹੈ ਸਾਡੇ ਕੋਲ। ਅੱਜ ਉਹਨਾਂ ਨੇ ਸਾਨੂੰ ਨਿਮੰਤਰਣ ਦਿੱਤਾ। ਹਨੂੰਮਾਨ ਜੀ ਦੀ ਜਯੰਤੀ ਤੇ 23 ਤਰੀਕ ਨੂੰ ਅਸੀਂ ਗੁਰਦਾਸਪੁਰ ਜਾਵਾਂਗੇ ਤੇ ਅਸੀਂ ਇਹਨਾਂ ਨੂੰ ਨਿਮੰਤਰਣ ਇਹ ਦੇ ਰਹੇ ਹਾਂ ਵੀ ਅਸੀਂ ਧਾਰੀਵਾਲ ਦੇ ਵਿੱਚ 16 ਤਰੀਕ ਨੂੰ ਰਾਮਨੌਮੀ ਵਿਸ਼ਾਲ ਰਾਮਨੌਮੀ ਜਨਮ ਉਤਸਵ ਤੇ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ। ਉਹ ਸਾਡੀ ਧਾਰੀਵਾਲ ਤੋਂ ਸਾਰੇ ਧਾਰੀਵਾਲ ਵਾਸੀਆਂ ਨੂੰ ਅਪੀਲ ਆ ਵੀ ਸਾਰੇ ਹੁੰਮ ਹੁਮਾ ਕੇ 16 ਤਰੀਕ ਨੂੰ 3 ਵਜੇ ਰਘੁਨਾਥ ਮੰਦਰ ਪਹੁੰਚੋ। ਰਘੁਨਾਥ ਮੰਦਰ ਤੋਂ ਅਸੀਂ ਸਾਰੀ ਸ਼ੋਭਾ ਯਾਤਰਾ ਬੜੀ ਧੂਮ ਧਾਮ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ, ਸਜਾ ਕੇ, ਸਾਰੇ ਜਿੰਨੀਆਂ ਵੀ ਸਾਡੀ ਝਾਕੀਆਂ ਹੋਣਗੀਆਂ, ਉਹਨਾਂ ਨੂੰ ਨਾਲ ਲੈ ਕੇ ਤੇ ਸਾਥੀਆਂ ਨੂੰ ਨਾਲ ਲੈ ਕੇ ਧਾਰੀਵਾਲ ਸ਼ਹਿਰ ਰਘੁਨਾਥ ਮੰਦਰ ਤੋਂ ਜਾਵਾਂਗੇ। ਪਹਿਲਾਂ ਅਸੀਂ ਮੰਦਰ ਨਵੀਂ ਆਬਾਦੀ ਨੂੰ ਜਾ ਕੇ ਉੱਧਰੋਂ ਫਿਰ ਅਸੀਂ ਜਾਵਾਂਗੇ ਡਡਵਾਂ ਰੋਡ, ਡਡਵਾਂ ਰੋਡ ਤੋਂ ਰਣੀਆਂ, ਸਾਰੇ ਸ਼ਹਿਰ ਦੇ ਵਿੱਚ ਅਸੀਂ ਇਹ ਬੜਾ ਧੂਮ-ਧਾਮ ਦੇ ਨਾਲ ਸ਼ੋਭਾ ਯਾਤਰਾ ਕੱਢ ਰਹੇ ਹਾਂ ਜੀ।
ਰਾਮਨਵਮੀ ਦੀ ਸ਼ੋਭਾ ਯਾਤਰਾ ਔਰ ਰਾਮਨਵਮੀ ਦੇ ਉਤਸਵ ਨੂੰ ਲੈ ਕੇ ਕਿਸ ਤਰ੍ਹਾਂ ਕਮੇਟੀ ਮੈਂਬਰਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਸ਼ਹਿਰ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ, ਥੋੜ੍ਹਾ ਇਹਦੇ ਬਾਰੇ ਵੀ ਦੱਸ ਦਿਓ।
ਦੇਖੋ ਜੀ, ਸ਼ਹਿਰ ਵਾਸੀ ਵੀ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਧਾਰੀਵਾਲ ਨੂੰ ਬਹੁਤ ਸੋਹਣਾ ਸਜਾਵਾਂਗੇ ਉਸ ਦਿਨ ਤੇ 17 ਤਰੀਕ ਨੂੰ ਅਸੀਂ ਜਿਹੜਾ ਪ੍ਰਭੂ ਰਾਮ ਜੀ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾਵਾਂਗੇ। ਇੱਥੇ ਭੰਡਾਰਾ ਵੀ ਹੋਏਗਾ, ਇੱਥੇ ਲੰਗਰ ਵੀ ਲੱਗਣਗੇ ਤੇ ਥਾਂ ਥਾਂ ਤੇ ਲੋਕਾਂ ਨੇ ਜਦੋਂ ਸ਼ੋਭਾ ਯਾਤਰਾ ਨਿਕਲੇਗੀ, ਉਹਦੇ ਦੇ ਵਿੱਚ ਵੀ ਕਾਫੀ ਲੋਕਾਂ ਨੇ ਉੱਥੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਦਾ ਵਾ। ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਜ਼ਿਲ੍ਹੇ ਵਾਲਿਆਂ ਨੂੰ ਦੇ ਸਾਰੇ ਵਾਸੀਆਂ ਨੂੰ ਕਹਾਂਗੇ ਵੀ ਤੁਸੀਂ ਇਸ ਰਾਮ ਨੌਮੀ ਜਿਹੜਾ ਮਹੋਤਸਵ ਆ, ਉਹਦੇ ਵਿੱਚ ਸ਼ਾਮਲ ਹੋਵੋ ਤੇ ਪ੍ਰਭੂ ਰਾਮ ਦਾ ਗੁਣਗਾਨ ਕਰੀਏ। ਤੇ ਜੈ ਸ਼੍ਰੀ ਰਾਮ।
ਜੈ ਸ਼੍ਰੀ
ਜੈ ਸ਼੍ਰੀ ਰਾਮ।
ਜੈ।
ਜੈ ਸ਼੍ਰੀ ਰਾਮ।